ਬਈ ਦੋ ਤਸੱਬਰ ਨੂੰ ਜੋ ਕਾਲਪੁਰ ਸਾਹਿਬ ਦੇ ਗਹਿਦਾਰ ਦੇ ਚੇਵਾਂ ਲਈ ਸੀ ਉਹਦੇ ਤੇ ਸਾਰਾ ਸਿੱਖ ਸੈਕਟ ਬਹੁਤ ਖੋਸ਼ ਸੀਗਾ ਕਿ ਜਿਹੜੀ ਕਾਲੀਦਲ ਦੀ ਡਿਗੀ ਹੋਈ ਸ਼ਾਖਾ ਹੈ ਉਹ ਫੇਰ ਉਹਦੀ ਹੋਂਦ ਬਚ ਜੂਗੀ ਔਰ ਅਕਾਲ ਤਖਤ ਸਾਡਾ ਸਿੱਖੋਂ ਦਾ ਉਹ ਤਖਤਾ ਵੀ ਜਿਹਦੇ ਅੱਗੇ ਜਾ ਕੇ ਲਾਗ ਕੇ ਆਪਾਂ ਝੂਠ ਬੋਲ ਸਕਦੇ ਆ ਤੇ ਨਾ ਹੀ ਬੋਲਣਾ ਕਿਸੇ ਨੂੰ ਚਾਹੀਦਾ ਸਾਰੇ ਸਿੱਖ ਕਮਰਸ ਨੂੰ ਖੋਸ਼ੀਗੀ ਵੇ ਇਹ ਜਿਹੜਾ ਕਾਤਰ ਸਿੰਘ ਸਾਹਿਬ ਨੇ ਸੇਵਾ ਲਈਆ ਇਹਦੇ ਨਾਲ ਸ਼ਰੋਮਣੀ ਕਾਲੇਦਲ ਦੇ ਪੈਰ ਲੱਗ ਚੁੱਕੇ ਪਰ ਉਹਦੇ ਬਾਅਦ ਹੋਇਆ ਕਿ ਵੀ ਜਿਹੜੀਆਂ ਤਬਦੀਲੀਆਂ ਆਈਆਂ ਨੇ ਪਹਿਲਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਗਿਆ ਗਿਆ ਵੀ ਚੌੜੇ ਨੂੰ ਕੀ ਚੌੜਾ ਕੀ ਹੁੰਦਾ ਯਾਰ ਮੇਰਾ ਸੀ ਚੌੜੇ ਨੂੰ ਅਕਾਲੀ ਆਪਣੇ ਸਿੱਖ ਪੰਥ ਚ ਛੇਕਿਆ ਜਾਵੇ ਪਰ ਲੋਕਾਂ ਨੇ ਉਹਦਾ ਵਿਰੋਧ ਕੀਤਾ ਫਿਰ ਉਹ ਵਾਪਸ ਲੈਣਾ ਪਿਆ ਫਿਰ ਕਿਹਾ ਬਈ ਜਿਹੜੇ ਆਪਣੇ ਚੰਗ ਸਾਹਿਬ ਨੇ ਕਿਆਨੀ ਹਰਪ੍ਰੀਤ ਸਿੰਘ ਹੋਰੀ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਅਕਾਲਪੁਰਖ ਸਾਹਿਬ ਦੇ ਜਹਦਰ ਨਾਲ ਕਿਹਾ ਬਈ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੋਗੇ ਤੇ ਅਸੀਂ ਵੀ ਨਾਲ ਕਰਾਂਗੇ ਉਹ ਅਸਤੀਫਾ ਵੀ ਵਾਪਸ ਲਿਆ ਗਿਆ ਇਹ ਸਾਰੀ ਘਟਨਾ ਦੇ ਬਾਅਦ ਜਿਹੜੀ ਅਕਾਲਪੁਰਖ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਵੇਧੇ ਦੇ ਕਰਕੇ ਆਪਾਂ ਭਗਤੀ ਭਰਤੀ ਕਰਦੀ ਸੀ ਸਾਰੇ ਹੀ ਕਾਲੀਦਲਾਂ ਨੂੰ ਨਾਲ ਲੈ ਕੇ ਉਸ ਕਮੇਟੀ ਦਾ ਵੀ ਅਮਲ ਨਹੀਂ ਕੀਤਾ ਗਿਆ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਬੁਲਾਇਆ ਇਹੋ ਬੇਨਤੀ ਕਰਨੀ ਆ ਇਹ ਆਕਾਤ ਤੱਕ ਦਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਉਹ ਸਾਰੇ ਵਰਕਰ ਸਾਹਿਬਾਂ ਨੂੰ ਮੇਰੇ ਇਹੋ ਹੀ ਬੇਨਤੀ ਆ ਵੀ ਆਪਾਂ ਤਖਣੇ ਹੋ ਕੇ ਜਿਹੜੀ ਵੀ ਕਮੇਟੀ ਅਕਾਲ ਸਰਕ ਸਾਹਿਬ ਦੇ ਜਸਦਾਰ ਨੇ ਬਣਾਈ ਆ ਉਹਦੇ ਅਨੁਸਾਰ ਚਲੀਏ ਤਾ ਜੋ ਆਉਣ ਵਾਲਾ ਦਿਨ ਅਕਾਲੀ ਦਲ ਦੇ ਚੱਗੇ ਆ ਜਾਵੇ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਮੈਂਬਰਸ਼ਿਪ ਭਰੀ ਗਈ ਆ ਹਾਂਜੀ ਆਪਣੇ ਤੌਰ ਤੇ ਹਾਂਜੀ ਉਹ ਕਿੱਦਾਂ ਵਿਗਦੇ ਵੇਖੋ ਮੇਰੀ ਮੈਂ ਬੇਨਤੀ ਕਰਦਾ ਮੈਂ ਕਿਸੇ ਦੇ ਕੋਈ ਖਰਾਬ ਨਹੀਂ ਗੱਲ ਕਰਦਾ ਮੈਂ ਤਾਂ ਆਪਣੀ ਰਾਏ ਦੱਤੀ ਹੈ ਹਾਂਜੀ ਜੇ ਸੁਖਬੀਰ ਤੋਂ ਜਿ ਤੋੜੀ ਬਦਲ ਚਾਹਣ ਪਉਂਦੀ ਉਹਨੂੰ ਅਕਾਲ ਪਤਖ ਦੇ ਹੁਕਮ ਤੇ ਚੱਲਣਾ ਚਾਹੀਦਾ। ਪਹਿਲੇ ਦਿਨ ਮੀਟਿੰਗ ਵੀ ਹੋਈ ਆ ਅਕਾਲ ਪਤ ਧਾਮੀ ਹੁਣਾਂ ਦੀ ਤੇ ਵਡਾਲਾ ਹੁਣਾਂ ਦੀ ਇਸ ਹਾਲਤ ਲੈ ਕੇ ਅਕਾਲ ਪਤ ਸਾਹਿਬ ਦੇ ਜੋ ਫੈਸਲੇ ਨਾ ਦੇ। ਵੇਖੋ ਇਹ ਇਹ ਵਡਾਲਾ ਹੋ ਰਹੀ ਤੇ ਧਾਮੀ ਵੀ ਇਹ ਚਾਹੁੰਦਾ ਵੀ ਭਰਤੀ ਉੱਧਾਂ ਹੀ ਹੋਵੇ। ਪਰ ਨਹੀਂ ਅਜੇ ਸੁबीर ਬਾਦਲ ਕੇਸੇ ਪੱਥੇ ਲੱਗ ਗਏ। ਸੁबीर ਸਿੰਘ ਕਹਿੰਦੇ ਕਿ ਉਹਨਾਂ ਨੇ ਇਲਜ਼ਾਮ ਆਪਣੀ ਝੋਲੀ ਪਾਏ ਨੇ ਉਗਣਾ ਕਰ ਦੇਗੇ। ਹਾਂਜੀ ਕਿੰਦੇ ਨਾਲ ਇਲਜ਼ਾਮ ਸ੍ਰੀ ਕਾਰਤਕ ਸਾਹਿਬ ਦਾ ਕਰਕੇ ਆਪਣੀ ਝੂਲੀ ਪਵਾ ਲਏ ਨੇ ਹਾਂ ਪਰ ਉਹ ਗੁਨਾਹਗਰ ਨਹੀਂ ਸਰ ਨਹੀਂ ਮੇਰੀ ਗੱਲ ਸੁਣੋ ਇਹ ਉਹਨੇ ਗਲਤ ਕੀਤਾ ਵੀ ਰੋਲਾ ਨਵੇ ਨਵਾ ਇਹ ਗਲਤ ਗਿਆ ਹੁਣ ਆਪਾਂ ਇੱਥੇ ਇਕੱਠੇ ਹੋਏ ਆ ਜੇ ਮੈਂ ਹੁਣ ਜੋ ਬੋਲਣ ਰਿਹਾ ਤੇ ਦਸਾਂ ਮਿੰਟਾਂ ਮਗਰ ਮੈਂ ਕਿਹਾ ਯਾਰ ਮੈਂ ਪ੍ਰੈਸ ਕਾਨਫਰੈਂਸ ਨਹੀਂ ਬੁਲਾਈ ਕੋਈ ਗੱਲ ਜੋ ਮੈਂ ਕਿਹਾ ਮੈਨੂੰ ਉਹਤੇ ਕਰਾ ਤੇ ਉਹਨੇ ਕਹਿੰਦੇ ਮੈਂ ਠੀਕ ਆ ਤੇ ਜੋ ਉਹਨੇ ਮੰਨਿਆ ਉਹ ਠੀਕ ਸੀਗਾ ਤੇ ਤਾਂ ਹੀ ਸੇ ਕੌਮ ਜਗਤ ਨੇ ਐਕਸੈਪਟ ਕੀਤਾ ਵੀ ਜੋ ਗਲਤ ਸੀਗਾ ਤਾਂ ਤਾਂ ਹੀ ਐਕਸੈਪਟ ਕੀਤਾ ਹੀ ਸ੍ਰੋਮਣੀ ਕਾਲੀਦਾਲ ਹਾਸ਼ੀਏ ਦੇ ਕਹਿੰਦਾ ਚਲਾ ਗਿਆ 50 ਲੱਖ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂਬਰਸ਼ਿਪ ਦੇਸ਼ ਭਰ ਦੇ ਵਿੱਚ ਕਰਾਂਗੇ ਲੱਗਦਾ ਵਾ ਕਿ 50 ਲੱਖ ਮੈਂਬਰਸ਼ਿਪ ਪੋਸੀਬਲ ਹੋ ਜਾਵੇ ਮੇਰੀ ਗੱਲ ਤੇ ਨੋ ਵੇਖੋ ਮੈਂ ਇਹਨਾਂ ਗੱਲਾਂ 'ਚ ਨਹੀਂ ਆਂਦਾ ਕਿ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਗੱਲ ਇਹ ਵੀ ਆਪਾਂ ਅਸਲੀ ਮੈਂਬਰਸ਼ਿਪ ਕਰੀਏ ਜਿਹੜੀ ਅਕਾਲੀ ਦਲ ਦੇ ਜੈਸਦਰ ਸਾਹਿਬ ਨੇ ਐਸੀ ਵੀ ਕਰਦੇ ਰਹੇ ਆ ਸਰਕਲ ਪ੍ਰਧਾਨ ਬਕਾਇਦਾ ਕਾਪੀਆਂ ਲੈਂਦੇ ਸਨ ਸਰਕਲ ਪ੍ਰਧਾਨ ਭਰਤੀ ਕਰਦੇ ਸਨ ਉਹਦੇ ਚ ਪਹਿਲਾਂ ਸੀ ਸਰਕਲ ਪ੍ਰਧਾਨ ਚੁੰਦੇ ਸਨ ਫਿਰ ਜ਼ਿਲ੍ਹਾ ਦੇ ਡੈਲੀਗੇਟ ਚੁੰਦੇ ਸਨ ਫਿਰ ਜ਼ਿਲ੍ਹਾ ਦੇ ਡੈਲੀਗੇਟਾਂ ਚ ਅਸੀਂ ਸਟੇਟ ਦੇ ਡੈਲੀਗੇਟ ਤੁਹਾਡੇ ਵੱਲੋਂ ਕੀ ਕੀਤੀ ਜਾਏਗੀ ਮੈਂਬਰਸ਼ਿਪ ਤੋਂ ਸ਼ੁਰੂ ਕਰੋਗੇ ਬਈ ਅਸੀਂ ਨਹੀਂ ਇੱਥੇ ਅਸੀਂ ਤੇ ਉਹ ਕਰਾਂਗੇ ਜੋ ਅਕਾਲ ਤਖਤ ਸਭ ਦੇ ਜ਼ਿਆਦਾਰ ਕਹੇ ਇੱਕ ਤਰੀਕ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਕਿਸ ਤਰੀਕੇ ਨਾਲ ਵੇਖਦੇ ਹੋ ਮੈਂ ਉਹਦੇ ਬਾਰੇ ਐਂ ਤੈਨੂੰ ਦੱਸਣਾ ਪਤਾ ਨਹੀਂ ਹੋ ਰਹੀ ਵੀ ਕਿ ਨਹੀਂ ਹੋ ਰਹੀ ਪਰ ਲੱਗਦਾ ਨਹੀਂ ਸੁਖਬੀਰ ਬਾਦਲ ਨੂੰ ਫੇਰ ਮਤਲਬ ਬਣਾਇਆ ਜਾ ਉਹ ਬਈ ਉਹ ਜੋ ਜੋ ਉਹਨੇ ਬੜਿਆ ਉਹਨੇ ਬਣਨ ਮੈਂ ਕੌਣ ਮੇਰੀ ਗੱਲ ਸੁਣੋ ਜਦੋਂ ਮੈਂ ਤੁਸੀਂ ਜਦੋਂ ਮੇਰੇ ਹੀ ਬੰਦੇ ਆ ਮੈਂ ਹੀ ਪਰਸੀ ਕੀਤਾ ਤੇ ਤੀਸਰਾ ਬੰਦਾ ਕਿ ਤੂੰ ਬਰੂ ਪਰ ਗੱਲ ਤੇ ਫੇਰ ਹੋ ਗਈ ਵੀ ਇੱਕ ਗੱਲ ਤੋਂ ਲਾਇਆ ਦੂਜੀ ਗੱਲ ਤੇ ਲੱਗੀ ਕਿਉਂਕਿ ਗੱਲ ਤੇ ਇਹ ਹੋ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਬਾਦਲ ਪਰਿਵਾਰ ਨੂੰ ਜਿਹੜਾ ਵਾ ਲੰਬੇ ਕਾਲੀ ਦਾ ਤੋਂ ਲੰਬੇ ਕੀਤਾ ਗੱਲ ਗੱਲ ਇਹਦੀ ਮੈਂ ਕਹਿੰਦਾ ਸੀਗਾ ਗੱਤ ਸਾਬ ਨੇ ਜੋ ਫੈਸਲਾ ਲਿਆ ਉਹਨੇ ਵੀ ਇਹਨਾਂ ਨੂੰ ਇਕੱਠੇ ਕਰਕੇ ਇੱਕ ਤਾਂ ਇਸ ਰੋਮਨੀ ਕਾਲੀਦਲ ਨੂੰ ਬਚਾਇਆ ਤੇ ਦੁਬਾਰਾ ਸੁਖਵੀਰ ਬਾਦਲ ਪ੍ਰਧਾਨ ਬਣਦੇ ਨੇ ਤਾਂ ਤੁਸੀਂ ਐਕਸੈਪਟ ਕਰੋਗੇ ਉਹਨਾਂ ਦੇਖੋ ਮੇਰੀ ਗੱਲ ਸਰ ਮੈਂ ਤਾਂ ਪਹਿਲਾਂ ਹੀ ਨਹੀਂ ਐਕਸੈਪਟ ਕਰਦਾ ਤੇ ਹੁਣ ਕਿਧੂ ਕਰਨਾ ਹੈ ਜੀ ਸਰ ਸਾਹਿਬ ਪਾਰਟੀ ਸੋਮੀ ਕਵੀਦਾਰ ਪਰਿਵਾਰਵਾਦ ਤੋਂ ਮੁਕਤ ਹੋਣੀ ਚਾਹੀਦੀ ਹੈ ਇਹ ਪ੍ਰਧਾਨਗੀ ਦੀ ਗੱਲ ਕਰ ਰਹੇ ਆਪਾਂ ਸੁਖਵੀਰ ਮੈਂ ਮੈਂ ਇਸ ਬਾਰੇ ਨਹੀਂ ਗੱਲ ਕਰਦਾ ਮੈਂ ਇਹ ਕਹਨਾ ਕੋਈ ਵੀ ਹੋਵੇ ਉਹਨੂੰ ਸਿੱਖ ਪੰਥ ਦੀ ਸੇਵਾ ਲਈ ਤਿਆਰ ਹੋਣਾ ਚਾਹੀਦਾ ਜਿਹੜੇ ਆਪਾਂ ਆਸੇ ਟੈਲੇਗੇਸ਼ਨ ਤੇ ਆਪਣਾ ਨੁਕਸਾਨਾ ਠਾਂਡੇ